ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦਾ ਇੱਕ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਲਵਿੰਦਰ ਸਿੰਘ ਜੀ, ਪਿੰਡ ਕਾਲੇਕੇ।
ਠੀਕ ਆ ਜੀ। ਤੇ ਆਪਾਂ ਪਹਿਲਾਂ ਹੀ ਵੀਡੀਓ ਬਣਾਈਆਂ ਸੀ, ਇਹ ਪਸ਼ੂ ਸੇਲ ਹੋ ਗਏ ਸੀਗੇ ਜੀ?
ਹਾਂਜੀ ਹਾਂਜੀ, ਪਸ਼ੂ ਸਾਰੇ ਸੇਲ ਹੋ ਗਏ ਬਾਈ।
ਠੀਕ ਆ ਜੀ। ਅੱਜ ਇੱਕ ਨਗ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ 5 ਮਹੀਨੇ ਦੀ ਗੱਭਣ ਆ।
ਠੀਕ ਆ ਜੀ।
6 ਕਿਲੋ ਦੁੱਧ ਆ।
ਠੀਕ ਆ ਜੀ।
ਠੰਡੀ ਸੀਲ ਬਥੇਰੀ ਆ, ਬੁੜੀਆਂ ਚੋਲੇ, ਬੰਦਾ ਚੋਲੇ, ਕੋਈ ਚੋਲੇ।
ਤੇ ਚਾਟ ਤੇ ਮਿਲਦੀ ਹੈ ਜੀ?
ਹਾਂਜੀ, ਚਾਟ ਤੇ ਪਾ ਭਾਵੇਂ ਨਾ ਪਾ, ਚਾਟ ਊਂ ਹੀ ਮਿਲ ਜਾ, ਐਂ ਬਹਿ ਜਾ ਭਲਾ, ਐਂ ਮਿਲ ਪੈਂਦੀ ਹੈ।
ਠੀਕ ਆ ਜੀ। ਤੋਰ ਕੇ ਦਿਖਾ ਦਿਓ ਜੀ। ਕਿੰਨਵੇਂ ਸੂਏ ਲਈ ਗੱਭਣ ਆ ਜੀ?
ਇਹ ਬਾਈ ਚੌਥੇ ਸੂਏ ਲਈ ਗੱਭਣ ਆ, ਤਿੰਨ ਸੂਏ ਸੂਈ ਆ ਪਹਿਲਾਂ।
ਠੀਕ ਆ ਜੀ। ਸੱਜਰ ਦਾ ਦੁੱਧ ਦਾ ਰਿਕਾਰਡ ਜੀ?
14 ਲੀਟਰ ਦੁੱਧ ਦਿੱਤਾ ਬਾਈ ਆਪਣੇ ਕੋਲੇ ਐਤਕੀ, ਆਪਣੇ ਕੋਲੇ ਐਤਕੀ ਹੀ ਆ, ਦੋ ਸੂਏ ਉਹਨਾਂ ਨੇ ਚੋਈ, ਆਪਾਂ ਤੀਜਾ ਸੂਆ ਚੋਈ।
ਠੀਕ ਆ ਜੀ। ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ, 2 ਵੱਜ ਕੇ ਤੇ 20 ਮਿੰਟ ਹੋ ਗਏ। ਸ਼ਾਮ ਦੀ ਚਵਾਈ ਤੀਕਰ ਪੂਰਾ ਦਿਨ ਹੀ ਪਿਆ। 6 ਕਿਲੋ ਦੁੱਧ ਤਿਆਰ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ ਕਿ 4-5 ਘੰਟਿਆਂ ਨੂੰ ਚਵਾਈ ਹੋਣੀ ਆ। 5.5 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਦੁੱਧ ਤਿਆਰ ਆ। ਕੋਈ ਵੀਰ ਆਪਦੀ ਤਸੱਲੀ ਵਾਸਤੇ ਚੈੱਕ ਵੀ ਕਰਵਾ ਸਕਦਾ ਏ ਤੇ ਦੋ ਟਾਈਮ ਚਾਰ ਟਾਈਮ ਚਵਾਈ ਵੀ ਕਰ ਸਕਦਾ ਏ। ਸੋਹਣਾ ਮੂੰਹ ਮੱਥਾ, ਹੈਵੀ weight ਦੀ ਝੋਟੀ ਦੇਖ ਸਕਦੇ ਹੋ। ਚੌਥੇ ਸੂਏ ਲਈ ਗੱਭਣ ਆ ਬਾਈ ਦੱਸਦਾ ਤੇ ਸੱਜਰ ਨੇ 14 ਕਿਲੋ ਦੁੱਧ ਦਿੱਤਾ ਜੀ। ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਨਿਖੜਵੇਂ। ਬਾਕੀ ਠੰਡੀ ਸੀਲ ਪੂਰੀ ਆ, ਚਾਟ ਤੇ ਮਿਲਦੀ ਆ, ਬੱਚਾ ਐਕਸਪਾਇਰੀ ਆ ਜੀ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਬਾਈ 52,000 ਰੁਪਈਆ।
ਮਾਣ ਤਾਨ ਹੋ ਜਾਊਗਾ ਜੀ?
ਹੋ ਜਾਊਗਾ ਬਾਈ।
ਮੁੱਲ ਬਾਈ 52,000 ਰੁਪਈਆ ਕਰਦੇ ਆ। ਬਾਕੀ ਕੋਈ ਵੀਰ ਆਊਗਾ, ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦਾ ਜੀ। ਧੰਨਵਾਦ ਜੀ।